ਕਿਸਾਨ ਭਰਾਓ, ਹਾੜੀ ਦਾ ਪਿਆਜ਼ ਹੁਣ ਬਿਲਕੁਲ ਪੱਟਣ ਲਈ ਤਿਆਰ ਹੈ। ਇਸ ਦੇ ਨਾਲ ਨਾਲ ਹੀ ਅਸੀਂ ਸਾਉਣੀ ਦੇ ਪਿਆਜ਼ ਦੀ ਵੀ ਕਾਸ਼ਤ ਕਰ ਸਕਦੇ ਹਾਂ। ਵੈਸੇ ਤਾਂ ਇਹਦੀ ਢੁਕਵਾਂ ਸਮਾਂ ਜੂਨ ਦਾ ਅੱਧ ਹੁੰਦਾ ਜਦੋਂ ਅਸੀਂ ਪਨੀਰੀ ਬੀਜਣੀ ਹੁੰਦੀ ਹੈ, ਅਤੇ ਪਰ ਜੂਨ ਦੇ ਵਿੱਚ ਜਿਹੜੀ ਪਨੀਰੀ ਬੀਜੀ ਜਾਂਦੀ ਹੈ ਉਹਦੀ ਕਾਮਯਾਬੀ ਘੱਟ ਹੁੰਦੀ ਹੈ। ਇਸ ਲਈ ਇਹਦਾ ਇੱਕ ਹੋਰ ਤਰੀਕਾ ਯੂਨੀਵਰਸਿਟੀ ਵੱਲੋਂ ਸੁਝਾਇਆ ਗਿਆ ਹੈ ਕਿ ਇਹਦੀਆਂ ਅਸੀਂ ਗੰਢੀਆਂ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਜਿਹੜੀ ਸਾਡੇ ਕੋਲ ਸਾਉਣੀ ਦੇ ਪਿਆਜ਼ ਹੈ ਉਹਦੇ ਲਈ ਕਿਸਮ, ਉਹਦੇ ਲਈ ਸਭ ਤੋਂ ਢੁਕਵੀਂ ਕਿਸਮ ਐਗਰੀਫੌਂਡ ਡਾਰਕ ਰੈੱਡ ਹੈ। ਅਤੇ ਅਸੀਂ ਕਰਨਾ ਕੀ ਹੈ, ਇਹਦੇ ਬੀਜਣ ਦਾ ਸਮਾਂ ਵੈਸੇ ਤਾਂ ਥੋੜ੍ਹਾ ਜਿਹਾ ਲੇਟ ਹੈ, ਅੱਧ ਮਾਰਚ ਹੁੰਦਾ, ਪਰ ਫਿਰ ਵੀ ਚਲੋ ਜੇ ਮੌਸਮ ਠੀਕ ਹੈਗਾ ਅਤੇ ਅਸੀਂ ਹੁਣ ਵੀ ਇਹਦੀ ਬਿਜਾਈ ਕਰ ਸਕਦੇ ਹਾਂ। ਅਸੀਂ ਆਮ ਜਿਸ ਤਰ੍ਹਾਂ ਪਨੀਰੀ ਬੀਜਦੇ ਹਾਂ ਉਸ ਤਰੀਕੇ ਨਾਲ ਹੀ ਕਿਆਰੀਆਂ ਬਣਾਉਣੀਆਂ। ਕਿਆਰੀ ਸਾਡੇ ਕੋਲੇ ਅੱਠ ਕੁ ਸੈਂਟੀਮੀਟਰ ਉੱਚਾ ਹੋਵੇ ਬੈੱਡ, ਅਤੇ ਜਿਹੜੀ ਚੌੜਾਈ ਆ ਅਸੀਂ ਉਹ ਤਿੰਨ ਮੀਟਰ ਤਿੰਨ ਫੁੱਟ ਤੋਂ ਲੈ ਕੇ ਸਾਢੇ ਚਾਰ ਫੁੱਟ ਤੱਕ ਚੌੜੀਆਂ ਕਿਆਰੀਆਂ ਬਣਾ ਸਕਦੇ ਹਾਂ। ਜਿੰਨਾ ਕੁ ਅਸੀਂ ਖੇਤ ਦੇ ਵਿੱਚ ਲਾਉਣਾ ਹੈ ਅਤੇ ਉਹਦਾ ਵੀਹਵਾਂ ਹਿੱਸਾ ਅਸੀਂ ਪਨੀਰੀ ਬੀਜਣੀ ਹੈ। ਫਰਜ਼ ਕਰੋ ਅਸੀਂ ਜੇ ਇੱਕ ਮਰਲਾ ਪਨੀਰੀ ਬੀਜਦੇ ਹਾਂ ਤਾਂ ਉਹ ਸਾਡੇ ਲਈ ਵੀਹ ਮਰਲਿਆਂ ਲਈ ਲੱਗ ਸਕਦੀ ਹੈ। ਅਸੀਂ ਬਿਲਕੁਲ ਪੱਧਰੀ ਕਿਆਰੀ ਬਣਾਉਣੀ ਹੈ ਜਿਵੇਂ ਆਪਾਂ ਬਣਾਉਂਦੇ ਹਾਂ। ਉਸ ਤੋਂ ਬਾਅਦ ਉਹਦੇ ਵਿੱਚ ਬੀਜ ਕੇਰ ਦੇਣਾ, ਉੱਪਰੋਂ ਆਪਾਂ ਇਹਨੂੰ ਜਿਹੜੀ ਰੂੜੀ ਦੀ ਖਾਦ ਨਾਲ ਜਾਂ ਬਰੀਕ ਮਿੱਟੀ ਦੇ ਨਾਲ ਢੱਕ ਦੇਣਾ ਹੁੰਦਾ, ਅਤੇ ਫਿਰ ਫੁਹਾਰੇ ਦੇ ਨਾਲ ਪਾਣੀ ਲਾ ਦਿਓ। ਸੁਬਾਹ ਸ਼ਾਮ ਪਾਣੀ ਲਾਓ। ਉਸ ਤੋਂ ਬਾਅਦ ਉਹਨੂੰ ਦੁਪਹਿਰ ਵੇਲੇ ਤੇਜ਼ ਧੁੱਪ ਤੋਂ ਬਚਾਉਣ ਲਈ ਢੱਕ ਦਿਓ ਅਤੇ ਬੈੱਡ ਨੂੰ ਗਿੱਲਾ ਰੱਖੋ, ਅਤੇ ਜਿਉਂ ਹੀ ਪਨੀਰੀ ਕੁਛ ਵੱਡੀ ਹੋਏਗੀ ਤਾਂ ਉਹ ਆਪਣੇ ਆਪ ਗਰਮੀ ਨੂੰ ਸਹਿਣ ਦੇ ਕਾਬਲ ਹੋ ਜਾਏਗੀ, ਤਾਂ ਛੱਪਰ ਹਟਾ ਦਿਓ ਪੱਕੇ ਤੌਰ ਦੇ ਉੱਤੇ। ਅਤੇ ਬੀਜ ਦੀ ਮਾਤਰਾ ਲੈਣੀ ਅਸੀਂ ਪੰਜ ਕਿੱਲੋ, ਅੱਠ ਮਰਲੇ ਜਗ੍ਹਾ ਦੇ ਉੱਤੇ ਅਸੀਂ ਪੰਜ ਕਿੱਲੋ ਬੀਜ ਖਿਲਾਰਨਾ ਹੈ। ਉਸ ਤੋਂ ਪਹਿਲਾਂ ਉਹਨੂੰ ਥੀਰਮ ਦਵਾਈ ਨਾਲ ਸੋਧ ਲਓ ਜੇ ਵੱਡੇ ਪੱਧਰ 'ਤੇ ਕਰ ਰਹੇ ਹੋ ਤਾਂ। ਉਸ ਉਪਰੰਤ ਜਿਹੜੀ ਇਹ ਅਸੀਂ ਹੁਣ ਮਾਰਚ ਦੇ ਵਿੱਚ ਜਾਂ ਹੋਰ ਦੋ ਚਾਰ ਦਿਨਾਂ ਦੇ ਵਿੱਚ ਇਹ ਪਨੀਰੀ ਬੀਜਾਂਗੇ ਤਾਂ ਉਸ ਤੋਂ ਅੱਧ ਜੂਨ ਦੇ ਵਿੱਚ ਜਾਂ ਐਂਡ ਜੂਨ ਦੇ ਵਿੱਚ ਚਲਾ ਜਾਏਗਾ। ਉਹਨੂੰ ਅਸੀਂ ਉਹਦੀਆਂ ਜਿਹੜੀਆਂ ਗੱਠੀਆਂ ਉਹਨਾਂ ਨੂੰ ਪੱਟ ਕੇ ਰੱਖ ਲੈਣਾ ਅਤੇ ਰੱਖਣ ਲਈ ਜਿਹੜੀ ਜਗ੍ਹਾ ਹੈ ਉਹ ਕਿਸੇ ਕੋਈ ਕੋਲਡ ਸਟੋਰੇਜ ਦੀ ਲੋੜ ਨਹੀਂ ਹੈਗੀ। ਇਹਨੂੰ ਆਮ ਤਾਪਮਾਨ ਦੇ ਉੱਤੇ ਜਿਹੜੀਆਂ ਟੋਕਰੀਆਂ ਹੁੰਦੀਆਂ, ਟੋਕਰੀਆਂ ਥੋੜ੍ਹੀਆਂ ਪੇਤਲੀਆਂ ਹੋਣ ਅਤੇ ਤਾਂ ਕਿ ਬਹੁਤਾ ਬਹੁਤਾ ਉਹਦੇ ਵਿੱਚ ਗੁੜਦੁੱਬ ਜਿਹਾ ਨਾ ਵੱਜੇ, ਉਹਦੇ 'ਚ ਰੱਖ ਛੱਡੋ।
ਅਤੇ ਇਹ ਜਿਹੜੀਆਂ ਗੱਠੀਆਂ ਆਮ ਬਹੁਤ ਸਾਰੀਆਂ ਨਰਸਰੀਆਂ ਤਿਆਰ ਵੀ ਕਰਦੀਆਂ, ਬਾਜ਼ਾਰ ਦੇ ਵਿੱਚੋਂ ਮਿਲਦੀਆਂ, ਤੁਸੀਂ ਆਪਣੀਆਂ ਤਿਆਰ ਕਰੋ। ਤਾਂ ਇਹਨਾਂ ਨੂੰ ਅਸੀਂ ਅਗਸਤ ਦੇ ਅੱਧ ਵਿੱਚ ਜਾਂ ਆਖਰੀ ਹਫ਼ਤੇ ਦੇ ਵਿੱਚ ਖੇਤ ਦੇ ਵਿੱਚ ਲਾ ਦੇਣਾ ਅਤੇ ਫਸਲ ਸਾਡੀ ਨਵੰਬਰ ਦੇ ਮਹੀਨੇ ਤਿਆਰ ਹੋ ਜਾਏਗੀ ਅਤੇ ਉਦੋਂ ਫਿਰ ਅਸੀਂ ਦੂਸਰੀ ਪਨੀਰੀ ਬੀਜ ਦੇਣੀ ਹੈ, ਜਿਹੜੀ ਅਗਲੀ ਜਿਹੜੀ ਹੁਣ ਅਸੀਂ ਪੱਟਣ ਲਈ ਤਿਆਰ ਹੈਗੀ ਹੈ। ਇਸ ਤਰੀਕੇ ਨਾਲ ਸਰਕਲ ਚਲਾਇਆ ਜਾ ਸਕਦਾ। ਅਸੀਂ ਪਿਆਜ਼ ਦੀ ਕਿਉਂਕਿ ਬਹੁਤ ਮੰਗ ਹੈ, ਇਸ ਲਈ ਘੱਟੋ ਘੱਟ ਘਰੇਲੂ ਲੋੜ ਲਈ ਤੁਸੀਂ ਹੁਣ ਇਹ ਪਨੀਰੀ ਵੀ ਤਿਆਰ ਕਰਕੇ ਜ਼ਰੂਰ ਰੱਖੋ। ਸੋ ਬਹੁਤ ਬਹੁਤ ਧੰਨਵਾਦ।